ਪਹਿਲੇ ਤੇ ਸਰਾਹਨੀਯ ਗੱਲ ਹੈ ਕਿ ਪੰਜਾਬ ਸਰਕਾਰ ਨੇ ਰਿਪੋਰਟ ਪੇਸ਼ ਕੀਤੀ। ਮੈਨੂੰ ਪਤਾ ਲੱਗਾ ਕਿ ਪਹਿਲਾਂ ਕਈ ਸਾਲ ਇਹ ਰਿਪੋਰਟ ਪੇਸ਼ ਨਹੀਂ ਕੀਤੀ ਜਾਂਦੀ ਸੀ। ਇਸ ਤੋਂ ਉਹ ਗੱਲ ਫਿਰ ਦੁਬਾਰਾ ਉੱਭਰ ਕੇ ਉਹਦੀ ਪ੍ਰੋੜਤਾ ਹੋਈ ਹੈ ਕਿ ਪੰਜਾਬ ਇੱਕ ਬਹੁਤ ਵੱਡੇ ਵਿੱਤੀ ਸੰਕਟ ਵਿੱਚੋਂ ਗੁਜ਼ਰ ਰਿਹਾ ਹੈ, ਫਿਸਕਲ ਸਟ੍ਰੈਸ ਚੋਂ ਗੁਜ਼ਰ ਰਿਹਾ ਹੈ। ਉਹਦੇ ਕਈ ਆਂਕੜੇ ਆਏ ਨੇ। ਜਿਹੜਾ ਪਬਲਿਕ that ਹੈ, ਉਹ ਹੁਣ ਪੰਜਾਬ ਦਾ 44% ਹੋ ਗਿਆ ਗ੍ਰੋਸ ਸਟੇਟ ਡੋਮੈਸਟਿਕ ਪ੍ਰੋਡਕਟ ਦਾ, ਜਿਹਦੀ ਕਿ ਗਾਈਡਲਾਈਨਸ ਹੈ ਕਿ 20% ਹੋਣਾ ਚਾਹੀਦਾ, ਦੁੱਗਣਾ ਹੋ ਗਿਆ। ਤੇ ਜਿਹੜਾ ਟਾਰਗੇਟ ਸੀ ਰੈਵਨਿਊ ਡੈਫਿਸਿਟ ਦਾ 2% ਆਫ GSDP, ਉਹ ਵੀ ਦੁੱਗਣਾ ਹੋ ਗਿਆ, 4%। ਸਾਨੂੰ ਪੰਜਾਬ ਨੂੰ ਜਿਹੜਾ ਪਹਿਲਾਂ ਹੀ 2,82,000 ਕਰੋੜ ਦਾ ਕਰਜ਼ਾ ਸੀ ਤੇ 2 ਸਾਲਾਂ ਦੇ ਵਿੱਚ 90,000 ਕਰੋੜ ਦਾ ਹੋਰ ਕਰਜ਼ਾ ਚੁੱਕਣਾ ਪਿਆ। ਭਾਵੇਂ ਉਹ ਇੱਕ ਹੋਰ ਗੱਲ ਹੈ ਕਿ ਜਿਹੜੀ 22% ਆਫ the total revenue ਹੈ ਪੰਜਾਬ ਦਾ, ਉਹ ਸਟੇਟ ਗਵਰਨਮੈਂਟ ਦਾ ਇੰਟਰਸਟ ਪੇਮੈਂਟ ਤੇ ਦੇਣਾ ਪੈਂਦਾ ਹੈ। ਤੋ ਇੰਨੀ ਨਾਜ਼ੁਕ ਸਥਿਤੀ ਚੋਂ ਜਦੋਂ ਪੰਜਾਬ ਗੁਜ਼ਰ ਰਿਹਾ ਹੈ ਔਰ ਨਾਲ ਹੀ ਰੈਵਨਿਊ ਵੀ ਵਧਿਆ, GST ਦਾ ਰੈਵਨਿਊ ਵਧਿਆ, ਹੋਰ ਰੈਵਨਿਊ ਵਧਿਆ, 11% ਰੈਵਨਿਊ ਵਧਿਆ, ਪਰ ਨਾਲ ਹੀ ਜਿਹੜਾ ਐਕਸਪੈਂਡੀਚਰ ਵੀ ਵਧਿਆ 13%। ਔਰ ਕਿਉਂਕਿ ਇਹ ਸਾਰਾ 22, ਜਿੱਥੇ ਇੱਕ ਚੌਥਾਈ ਸਟੇਟ ਦਾ ਰੈਵਨਿਊ ਪੁਰਾਣੇ ਖਾਲੀ ਇੰਟਰਸਟ ਤੇ ਦਿੱਤਾ ਜਾ ਰਿਹਾ ਔਰ 90,000 ਕਰੋੜ ਹੋਰ ਸਾਨੂੰ ਜਿਹੜਾ ਡੈਟ ਚੁੱਕਣਾ ਪਿਆ। ਮੈਂ ਸਮਝਦਾ ਇਹ ਜਿਹੜਾ ਫਿਸਕਲ ਡੈਫਿਸਿਟ ਹੈ, ਇਹ ਇਕੱਲੇ ਪੰਜਾਬ ਦਾ ਨਹੀਂ ਹੈ, ਇਹ ਇੰਡੀਆ ਦਾ ਫਿਸਕਲ ਡੈਫਿਸਿਟ ਹੈ। ਪੰਜਾਬ ਭਾਰਤ ਦਾ ਅਭਿੰਨ ਅੰਗ ਹੈ, ਪੰਜਾਬ ਭਾਰਤ ਦਾ ਦਿਲ ਹੈ, ਪੰਜਾਬ ਭਾਰਤ ਦੀ ਫੂਡ ਬਾਸਕਟ ਹੈ, ਪੰਜਾਬ ਬਾਰਡਰਾਂ ਤੇ ਭਾਰਤ ਦੀ ਰੱਖਿਆ ਕਰਦਾ ਹੈ। ਪੰਜਾਬ ਹਰ ਤਰੀਕੇ ਦੇ ਨਾਲ, ਔਰ ਇਹ ਜਦੋਂ ਪੰਜਾਬ ਦੇ ਵਿੱਚ ਜੋ ਵੀ ਇੱਕ ਟੈਰਰਿਜ਼ਮ ਦਾ ਦੌਰਾਨ ਇੱਕ ਤਸ਼ੱਦਦ ਪੀਰੀਅਡ ਸੀ, ਇੱਕ ਬਹੁਤ ਬਹੁਤ ਹੀ ਘਿਨਾਉਣਾ ਸਮਾਂ ਸੀ, ਉਦੋਂ ਤੋਂ ਇਹ ਐਕਿਊਮੂਲੇਟ ਹੁੰਦਾ ਗਿਆ। ਹੁਣ ਜਿੱਥੇ ਪੰਜਾਬ ਸਰਕਾਰ ਵੀ ਆਪਣੇ ਵੱਲੋਂ ਕੋਸ਼ਿਸ਼ ਕਰ ਰਹੀ ਹੈ, ਉੱਥੇ ਮੈਂ ਪਾਰਲੀਮੈਂਟ 'ਚ ਵੀ ਇਹ ਬੇਨਤੀ ਕੀਤੀ ਸੀ ਹੱਥ ਜੋੜ ਕੇ ਕੇਂਦਰ ਸਰਕਾਰ ਨੂੰ, ਵਿੱਤ ਮੰਤਰੀ ਨੂੰ, ਪ੍ਰਧਾਨ ਮੰਤਰੀ ਜੀ ਨੂੰ ਕਿ 8500 ਕਰੋੜ ਰੁਪਏ ਦਾ ਫੰਡ ਇਸ ਟਾਈਮ ਸੈਂਟਰਲ ਗਵਰਨਮੈਂਟ ਕੋਲ ਪੈਂਡਿੰਗ ਪਿਆ ਹੈ, ਜਿਹਦੇ ਚੋਂ 5600 ਕਰੋੜ ਰੁਪਏ ਰੂਰਲ ਡਿਵੈਲਪਮੈਂਟ ਫੰਡ ਹੈ। ਉਹ ਮੈਂ ਦੋਨਾਂ ਪਾਸੇ ਹੀ ਬੇਨਤੀ ਕਰਦਾ, ਪੰਜਾਬ ਸਰਕਾਰ ਨੂੰ ਵੀ, ਮੁੱਖ ਮੰਤਰੀ ਸਾਹਿਬ ਬਹੁਤ ਸਿਆਣੇ ਨੇ, ਸੂਝਵਾਨ ਨੇ, ਔਰ ਵਿੱਤ ਮੰਤਰੀ ਸਾਹਿਬ ਦੀ ਮੈਂ ਬਹੁਤ ਸ਼ਲਾਘਾ ਕਰਦਾ, ਸਰਦਾਰ ਹਰਪਾਲ ਸਿੰਘ ਚੀਮਾ ਜੀ ਦੀ, ਉਹ ਕਿਵੇਂ ਮੈਨੇਜ ਕਰ ਰਹੇ ਨੇ ਆਰਟੀਕੂਲੇਟਲੀ, ਮੇਰੀ ਗੱਲ ਵੀ ਹੁੰਦੀ ਰਹਿੰਦੀ ਹੈ ਉਹਨਾਂ ਨਾਲ। ਇਸ ਸੰਕਟ ਦੇ ਵਿੱਚ ਰਿਸੋਰਸਿਸ ਨੂੰ ਆਪਟੀਮਲੀ ਐਲੋਕੇਟ ਕਰਨਾ, ਚਲਾਣਾ। 5600 ਕਰੋੜ ਰੂਰਲ ਡਿਵੈਲਪਮੈਂਟ ਫੰਡ ਦਾ ਪੈਂਡਿੰਗ ਹੈ, ਉਹ ਮੈਟਰ ਸਬ ਜੂਡਿਸ ਹੋ ਗਿਆ। 1000 ਕਰੋੜ ਰੁਪਇਆ ਨੈਸ਼ਨਲ ਹੈਲਥ ਮਿਸ਼ਨ 'ਚ ਮਿਲਣਾ ਚਾਹੀਦਾ ਸੀ, ਕੋਈ ਨਾਮ ਦੇ ਲੈ ਕੇ ਕੋਈ ਛੋਟਾ ਜਿਹੇ ਨੁਕਤੇ ਤੇ ਹੀ ਕੰਮ ਅੜਿਆ। ਤੇ ਇਹ ਜਿਹੜਾ 1837 ਕਰੋੜ ਰੁਪਈਆ, ਇਹ special assistance to state for capital investment, ਜਿਹਦੇ 'ਚ ਸਾਡੀ ਸੜਕਾਂ ਬਣ ਸਕਦੀਆਂ, ਇਨਫਰਾਸਟ੍ਰਕਚਰ ਬਣ ਸਕਦੀ ਹੈ, ਉਹ ਵੀ ਰਿਲੀਜ਼ ਨਹੀਂ ਹੋਇਆ। ਔਰ ਉੱਤੋਂ ਪੰਜਾਬ ਹਰ ਸਾਲ 650 ਕਰੋੜ ਰੁਪਈਆ ਜਿਹੜੀ ਕੈਸ਼ ਕ੍ਰੈਡਿਟ ਲਿਮਿਟ ਹੁੰਦੀ ਹੈ, ਜਦੋਂ ਅਸੀਂ ਕਣਕ ਔਰ ਝੋਨਾ ਸੈਂਟਰਲ ਪੂਲ ਲਈ ਖਰੀਦਦੇ ਹਾਂ, ਉਹ ਜਿਹੜੀ ਸਾਡੀ ਇੰਟਰਸਟ ਰੇਟ ਹੈ ਬੈਂਕਾਂ ਨੂੰ ਅਸੀਂ ਦਿੰਨੇ ਆ, ਉਹ ਫੂਡ ਕਾਰਪੋਰੇਸ਼ਨ ਦੇ ਇੰਟਰਸਟ ਰੇਟ ਤੋਂ ਜ਼ਿਆਦਾ ਹੈ। 650 ਕਰੋੜ ਉਹਦੇ 'ਚ ਦੇਣਾ ਪੈ ਰਿਹਾ। ਪਿੱਛੇ ਥੋੜੀ ਜਿਹੀ ਇੰਟਰਸਟ ਰੇਟ ਘੱਟ ਕਰਾਈ ਸੀ, ਮੈਂ ਵੀ ਵਿੱਤ ਮੰਤਰੀ ਜੀ ਨੂੰ ਮਿਲਿਆ ਸੀ, ਉਹਨਾਂ ਨੇ ਉਦੋਂ ਕਿਹਾ ਸੀ ਫਾਈਨੈਂਸ ਸੈਕਟਰੀ ਨੂੰ, ਲੇਕਿਨ ਫਿਰ ਵੀ 650 ਕਰੋੜ ਰੁਪਇਆ ਜਿਹੜਾ ਉਹਦੇ 'ਚ ਗੈਪ ਹੈ। ਮੈਂ ਸਮਝਦਾ ਇਹਦੇ ਚੋਂ ਗੱਲਬਾਤ ਰਾਹੀਂ ਸਾਰੇ ਮਸਲੇ ਹੱਲ ਹੋ ਸਕਦੇ ਆ। ਪਿੱਛੇ ਜਦੋਂ ਮੈਂ ਨਿਯੋਤਾ ਦਿੱਤਾ ਸੀ, ਪੰਜਾਬ ਦੇ ਸਾਰੇ ਬਹੁਤ ਹੀ ਆਦਰਯੋਗ, ਰਿਸਪੈਕਟਡ, ਸਤਿਕਾਰਯੋਗ ਮੈਂਬਰਸ ਆਫ ਪਾਰਲੀਮੈਂਟ ਸਾਰੇ ਮੇਰੇ ਸੱਦੇ ਤੇ ਆਏ ਸੀ। ਸਾਰਿਆਂ ਨੇ ਵਿਚਾਰ ਵਟਾਂਦਰਾ ਕੀਤਾ, ਸਾਰਿਆਂ ਨੇ ਕਿਹਾ ਕਿ ਪੰਜਾਬ ਲਈ ਸਾਨੂੰ ਇਕਸਾਰ ਖੜਾ ਹੋਣਾ ਚਾਹੀਦਾ। ਸਭ ਨੇ ਇੱਕ ਬੁਲੰਦ ਆਵਾਜ਼ ਦੇ ਵਿੱਚ ਕਿਹਾ। ਇਹਦੇ ਚੋਂ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਹੈ, ਉਹ ਈਜ਼ੀਲੀ ਨੈਗੋਸ਼ੀਏਟ ਹੋ ਸਕਦਾ, ਉਹਦੇ 'ਚ ਕੋਈ ਅਨਡਿਸਪਿਊਟਡ ਅਮਾਉਂਟ ਹੈ, ਉਹ ਜਲਦੀ ਰਿਲੀਜ਼ ਹੋਣੀ ਚਾਹੀਦੀ ਹੈ। ਔਰ ਮੈਂ ਤਾਂ ਚਾਹੁੰਦਾ ਬਈ ਉਹ ਜੇ ਆਊਟ ਆਫ ਕੋਰਟ ਸੈਟਲਮੈਂਟ ਹੋ ਜਾਏ, ਕਿਉਂਕਿ ਉਹ ਪਤਾ ਨਹੀਂ ਹਜੇ ਤੇ ਡੇਟ 3 ਤਰੀਕ ਡੇਟ ਸੀ, ਉਹ ਡੇਟ ਹੀ ਨਹੀਂ ਲੱਗੀ। ਔਰ ਜਿਹੜਾ ਇਹ 1000 ਕਰੋੜ ਨੈਸ਼ਨਲ ਹੈਲਥ ਮਿਸ਼ਨ ਹੈ, ਇਹਦੇ 'ਚ ਜੋ ਨਾਂ ਉੱਤੇ ਹੀ ਕੋਈ ਨਾਂ ਔਰ ਕੋਈ ਹੋਰ ਛੋਟੇ ਜਿਹੇ ਬ੍ਰਾਂਡਿੰਗ ਤੇ ਨੁਕਤਾਚੀਨੀ ਹੈ, ਉਹਨੂੰ ਨਜਿੱਠਿਆ ਜਾ ਸਕਦਾ। ਪਰ ਜਿਹੜੀ ਇਹ ਕੈਸ਼ ਕ੍ਰੈਡਿਟ ਲਿਮਿਟ ਹੈ 650 ਕਰੋੜ, ਇਹ ਤੇ ਵਿਤਕਰਾ ਪੰਜਾਬ, ਅਸੀਂ ਕੋਈ ਚੀਜ਼ ਖਰੀਦ ਕੇ ਔਨ ਅਕਾਊਂਟ ਸੈਂਟਰ ਨੂੰ ਦੇ ਰਹੇ ਹਾਂ, why Punjab should suffer 650 crore rupees? ਤੇ ਜਿਹੜਾ 1837 ਕਰੋੜ ਹੈ, ਜਿਹੜਾ ਕੈਪੀਟਲ ਇਨਵੈਸਟਮੈਂਟ ਤੇ ਪੈਂਡਿੰਗ ਪਿਆ, ਇਹ ਰਿਲੀਜ਼ ਹੋ ਜਾਏ, ਕਿਉਂਕਿ ਤਾਂ ਹੀ ਹੋਏਗਾ। ਜਿਵੇਂ ਹੁਣ ਕੇਂਦਰ ਸਰਕਾਰ ਦੀ ਸ਼ਲਾਘਾ ਵੀ ਮੈਂ ਕਰਦਾ ਕਿ ਉਹਨਾਂ ਨੇ ਪਿਛਲੇ ਹਫਤੇ ਰਾਜਪੁਰਾ ਪਟਿਆਲਾ ਇੰਡਸਟਰੀਅਲ ਜ਼ੋਨ ਜਿਹੜੇ ਦੇਸ਼ 'ਚ ਬਣਵਾਏ, ਉਹਦੇ 'ਚ ਇੱਕ ਪੰਜਾਬ 'ਚ ਵੀ, ਇਹ 1102 ਏਕੜ ਉੱਥੇ ਪਈ ਹੈ ਜ਼ਮੀਨ, ਉਹਦਾ ਅਨਾਉਂਸ ਕੀਤਾ, ਬਹੁਤ ਅੱਛੀ ਗੱਲ ਹੈ, ਲੇਕਿਨ ਉਹਦੇ ਫੰਡ ਰਿਲੀਜ਼ ਹੋ ਜਾਣ ਸੈਂਟਰ ਗਵਰਨਮੈਂਟ ਵੱਲੋਂ ਹੁਣੇ ਹੀ, ਅੱਧੇ ਸਾਲ, ਫਸਟ 6 ਮੰਥਸ 'ਚ ਹੀ, ਤਾਂ ਕਿ ਉੱਥੇ ਇਨਫਰਾਸਟ੍ਰਕਚਰ ਦਾ ਕੰਮ ਜਿਹੜਾ ਹੈ, ਟ੍ਰੇਡ ਔਰ ਇੰਡਸਟਰੀ ਪ੍ਰਫੁੱਲਤ ਹੋ ਸਕੇ, ਨੌਕਰੀਆਂ, ਪੰਜਾਬ ਦੇ ਵਿੱਚ ਰੋਜ਼ਗਾਰ ਦੀ ਕਮੀ ਹੈ, ਟ੍ਰੇਡ ਇੰਡਸਟਰੀ ਦੀ ਕਮੀ ਹੈ, ਬਾਰਡਰ ਸਟੇਟ ਹੈ। ਮੈਂ ਪਾਰਲੀਮੈਂਟ ਵਿੱਚ ਵਾਰ-ਵਾਰ ਬਾਰਡਰ ਸਟੇਟ ਜਿਹੜੇ ਪੰਜਾਬ ਦੇ, ਉੱਥੇ ਸਬਸਿਡੀ ਦੀ ਮੰਗ ਕੀਤੀ ਹੈ, ਲੇਕਿਨ ਕੇਂਦਰ ਸਰਕਾਰ ਨੂੰ ਮੈਂ ਸਮਝਦਾ ਕਿ ਇੱਕ SOS base ਤੇ ਪੰਜਾਬ ਦੇ ਇਹ ਜਿਹੜਾ ਵਿੱਤੀ ਸੰਕਟ ਹੈ, ਦੁਬਾਰਾ ਮੈਂ ਕਹਿ ਰਿਹਾ, ਪੰਜਾਬ ਦਾ ਖਾਲੀ ਨਹੀਂ ਹੈ, ਇਹ ਦੇਸ਼ ਦਾ ਹੈ। ਇਹਦੇ ਲਈ ਇੱਕ SOS committee, ਇੱਕ SOS cabinet ਜਿਹੜੀ ਕਮੇਟੀ ਔਨ ਜੋ ਵੀ ਇਹਦਾ ਇੱਕ ਗਰੁੱਪ SOS ਬਣਾਇਆ ਜਾਏ ਔਰ ਤਾਂ ਕਿ ਪੰਜਾਬ ਨੂੰ ਫਰਦਰ ਜਿਹੜਾ ਪਤਨ ਹੋਣ ਤੋਂ, ਨੁਕਸਾਨ ਹੋਣ ਤੋਂ ਔਰ ਦੁਬਾਰਾ ਹਨੇਰੇ ਵੱਲ ਜਾਣ ਤੋਂ ਬਚਾਇਆ ਜਾ ਸਕੇ।